ਬਟਾਲਾ ਦੇ ਗਾਂਧੀ ਕੈਂਪ ਵਿੱਚ ਸਥਿਤ ਸਰਕਾਰੀ ਕન્યા ਸੀਨੀਅਰ ਸੈਕੰਡਰੀ ਸਕੂਲ ਦੀਆਂ ਦੋ ਵਿਦਿਆਰਥਣਾਂ ਨੇ 8ਵੀਂ ਕਲਾਸ ਦੇ ਨਤੀਜੇ ਵਿੱਚ ਝੰਡੇ ਗੱਡ ਦਿੱਤੇ। ਇਸ ਸਕੂਲ ਦੀ ਵਿਦਿਆਰਥਣ ਰੋਸ਼ਨੀ ਨੇ 8ਵੀਂ ਕਲਾਸ ਵਿੱਚੋਂ ਪੂਰੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਜਦਕਿ ਜ਼ਿਲ੍ਹੇ ਵਿੱਚੋਂ ਉਸ ਦਾ 10ਵਾਂ ਰੈਂਕ ਆਇਆ ਹੈ। ਇਸੇ ਤਰ੍ਹਾਂ ਇਸੇ ਸਕੂਲ ਦੀ ਵਿਦਿਆਰਥਣ ਮੰਨਤ ਨੇ ਵੀ 13ਵਾਂ ਰੈਂਕ ਹਾਸਲ ਕੀਤਾ ਹੈ ਅਤੇ ਮੈਰਿਟ ਵਿੱਚ ਆਈ ਹੈ। ਦੱਸ ਦਈਏ ਕਿ ਰੋਸ਼ਨੀ ਦੇ ਪਿਤਾ ਲੋਕਾਂ ਦੇ ਘਰਾਂ ਵਿੱਚ ਟਾਇਲੰਡ ਲਗਾਉਣ ਦਾ ਕੰਮ ਕਰਦੇ ਹਨ। जद के मन्नत के पिता ही रिक्शा हन दोनों ही लड़कियां परिवार ही सरकारी कन्या सीनियर सेकेंडरी स्कूल गांधी कैंप की प्रिंसीपल तजिंदर कौर ने दोह विद्यार्थियों की प्राप्ति लधाई देंदे हुए उन्होंने दे चंगे भविख की कामना की थी। क्या ਬਿਨਾ ਮਿਹਨਤ ਜਿਹੜਾ ਆਖਿਆ ਨਹੀਂ ਜਾ ਸਕਦਾ ਏਸੀ ਗੱਲ ਦੀ ਅੱਜ ਮਿਸਾਲ ਮੇਰੇ ਸਕੂਲ ਦੀਆਂ ਦੋ ਹੋਣ ਹਾਰ ਵਿਦਿਆਰਥਣਾਂ ਨੇ ਸਾਬਿਤ ਕੀਤੀ ਆ ਇਹ ਮਾਤਾ ਪਿਤਾ ਲਈ ਅੱਜ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਸਾਡੇ ਸਕੂਲ ਦੀ ਬੇਟੀ ਰੋਸ਼ਨੀ ਜਿਸ ਨੇ 594 ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ 7ਵਾਂ ਰੈਂਕ ਹਾਸਲ ਕੀਤਾ ਵਾ ਸਮਝ ਕੇ ਕਾਟੇ ਤੇ ਫੇਰਾ ਸਿਕਰ ਬਸ ਭਾਈ ਜਾਉ ਤੂੰ ਅਧਿਕਾਰ ਭਰਪੂਰ ਸਤਿ ਸ਼੍ਰੀ ਅਕਾਲ ਮੈਂ ਰੋਸ਼ਨੀ ਪੀ ਐਮ ਸੀਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੈਂਪ ਬਟਾਲਾ ਅਠਵੀਂ ਜਮਾਤ ਦੇ ਵਿਦਿਆਰਥਣ ਹਾਂ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹਾ ਅਟਵਿਚਮਾਦ ਦੇ ਜ਼ਿਲ੍ਹੇ ਦੀ ਟਾਪਰ ਬਣੀ ਹਾਂ ਜੋ ਕਿ ਮੈਰਿਟ ਹਾਸਲ ਕੀਤੀ ਹੈ ਇਸ ਲਈ ਮੈਂ ਆਪਣੇ ਸਕੂਲ ਸਟਾਫ ਸਬਜੈਕਟ ਟੀਚਰਸ ਸ਼ੁਕਰੀਆ ਅਦਾ ਕਰਦੀ ਹਾਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਤੇ ਮੇਰੀ ਕਲਾਸ ਟੀਚਰ ਮਿਸਿਸ ਹਰਮਿਤ ਕੌਰ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹੈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ ਕਿ ਮੈਂ ਅੱਜ ਉਹਨਾਂ ਦੇ ਮਿਹਨਤ ਅਤੇ ਲਗਨ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਚੰਦਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਬਿਹਾਰ ਤੋਂ ਰਹਿਣ ਵਾਲੇ ਹੈ ਬੇਟੀ ਨੇ ਪੰਜਾਬੀ ਸਕੂਲ ਦੇ ਵਿੱਚ ਪੋਜੀਸ਼ਨ ਹਾਂ ਸਭ ਕੀ ਕਿਦਾਂ ਲੱਗ ਜਾ ਰਿਹਾ ਹੈ ਮੈਨੂੰ ਬੜਾ ਖੁਸ਼ੀ ਹੈ ਕਿ ਫਸਟ ਆਈ ਸਕੂਲ ਤੋਂ ਇਸ ਕੋ ਸਮਸਟੀਚਰ ਨੂੰ ਇਦੇ ਪਕਸ ਜੰਦੀਏ ਕਿ ਬਹੁਤ ਖੁਸ਼ੀ ਹੁੰਦੀ ਕੱਪੀ ਉਹ ਵਾਸਤੇ ਮੇਰੀ ਬੇਟੀ ਕੀ ਨੰਬਰ ਲੈ ਕੰਮ ਦੀ ਬੜਾ ਖੁਸ਼ੀ ਹੁੰਦੀ ਮੈਨੂੰ ਬੇਟੀ ਦਾ ਪਿਆਰ ਜਿਹੜਾ ਬੋੜ ਦੇ ਨਾਲ ਜਿਆਦਾ ਹਾਂਜੀ ਹਾਂਜੀ ਸਭ ਕਿੰਨੀ ਖੁਸ਼ੀ ਨਾਲ ਕਰਦੇ ਲਈ ਨਾ ਹਰ ਕਿੰਨੀ ਤਾਂ ਹਾਂ ਮਮਾਂ ਨੇ ਕੀ ਕੰਮ ਕੀ ਕਰਦੇ ਤੁਸੀਂ ਮੈਂ ਟੈਲੀਮੈਸ਼ਨ ਦਾ ਕੰਮ ਬਣਾ ਮੇਰਾ ਨਾਮ ਮੰਨਤ ਹੈ ਮੈਂ ਪੀਐਮਸੀ ਦੀ ਸਰਕਾਰੀ ਕੰਨਿਆ ਸੀਨੀਅਰ ਸਕੰਡਰੀ ਸਮਾਰਟ ਸਕੂਲ ਕੈਂਪਟਾਲਾ ਦੀ ਵਿਦਿਆਰਥਣ ਹਾਂ ਤੇ ਮੈਂ 8ਵੀਂ ਜਮਾਤ ਵਿੱਚ ਅੱਪਟਾਸਰ ਕੀਤੀ ਹੈ ਮੇਰੇ 8ਵੀਂ ਜਮਾਤ ਵਿੱਚੋਂ 600 ਵਿੱਚੋਂ 588 ਅੰਕ ਆਏ ਹਨ ਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜ਼ਿੰਦਰ ਕੌਰ ਐਂਡ ਮੇਰੇ ਕਲਾਸ ਇਨਚਾਰਜ ਸ਼੍ਰੀਮਤੀ ਰੇਨੂ ਵਾਲਾ ਮੈਮ ਐਂਡ ਆਪਣੇ ਸਾਰੇ ਸਟਾਫ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮਕਾਮ ਤੇ ਪਹੁੰਚੀ ਹਾਂ ਬੇਟਾ ਜਦੋਂ ਪਤਾ ਲੱਗਾ ਰਜਿੰਦ ਦਾ ਪਰਿਵਾਰ ਦੇ ਬਹੁਤ ਵਧੀਆ ਮੈਂ ਤੇ ਆਪਣੇ ਚਾਚੂ ਦੀ ਦੁਕਾਨ ਤੇ ਆਈ ਹੀ ਉੱਥੇ ਮੈਂ ਰਿਜ਼ਲਟ ਵੇਖਿਆ ਤੇ ਮੇਰੇ ਚਾਚੂ ਹੈਂਡਿਕੈਪ ਹੀ ਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗੱਲੇ ਲੈ ਕੇ ਮਿਲ ਲਾ ਪਏ ਕਿ ਕਹਿੰਦੇ ਤੁਸੀਂ ਮੇਰਾ ਨਾਮ ਰੋਸ਼ਨ ਕਰ ਦਿੱਤਾ ਮੇਰੇ ਪਪਾ ਹੀ ਰਿਕਸ਼ਾ ਚਲਾਉਂਦੇ ਆ ਬੱਚੀ ਕੀ ਨਾਮ ਤੁਹਾਡਾ ਕੋਮਲ ਕੁਮਾਰ ਕੋਮਲ ਕੰਮ ਕੀ ਕਰਦੇ ਸੀ ਰਿਕਸ਼ਾ ਚਲਾਉਂਦੇ ਆ ਤੇ ਬੇਟੀ ਨੇ ਮਿਸ਼ਨ ਖਾ ਲੀ ਕਿੰਨੀ ਜੀ ਖੁਸ਼ੀ ਹੈ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਜੀ ਸਰ ਪ੍ਰਿੰਸੀਪਲ ਮੈਮ ਸਟਾਫ ਟੂ ਮੋਸਟ ਸਟਾਫ ਐਂਡ ਆ ਬਰਥ ਅਨਵਾਦ ਕਿ ਜਿਹੜੀ ਮੇਰੀ ਬੇਟੀ ਅੱਥੂ ਤੱਕ ਪੁੱਜੀ ਹੈ ਬਾਕੀ ਚਲੋ ਇਹਨਾਂ ਦੀ ਸਦਕਾ ਇਸੀ ਕੋਈ ਬਣ ਜਾਏ। ਆ ਇਹ ਵੀ ਕਿੰਨੀ ਕਿ ਖੁਸ਼ੀ ਸੀ ਆਪ ਆਪ ਵਾਸਤੇ। ਬਹੁਤ ਜ਼ਿਆਦਾ ਜੇ ਮੈਂ ਨਹੀਂ ਪੜ ਸਕਿਆ ਨਾ 10 ਪਾਸ ਮੈਂ ਵੀ ਕੀਤੀ ਪਰ ਮੈਂ ਉਹ ਮੁਕਾਮ ਤੇ ਨਹੀਂ ਪੁੱਜਿਆਗਾ। ਮੇਰੀ ਬੇਟੀ ਨੇ ਮੇਰਾ ਨਾਮ ਰੱਖ ਕੇ ਰੋਸ਼ਨ ਕੀਤਾ। ਜੇ ਤੁਹਾਨੂੰ ਪਤਾ ਲੱਗਾ ਤਾਂ ਤੁਹਾਡਾ ਕਿੰਨੀ ਕਿ ਖੁਸ਼ੀ ਸੀ। ਮੈਂ ਕੱਲ ਜਦ ਤੀ 5 ਵਜੇ ਤੋਂ ਬਾਅਦ ਇਹ ਰਿਸ਼ਖਣੀ ਚਲਾਇਆ। ਮੈਂ ਬਾਈਕੋਂ ਮੈਂ ਤੇ ਇਹ ਦੀ ਕਰਦੇ ਹਾਂ। ਹਾਂਜੀ ਹਾਂਜੀ ਮੈਂ ਨਾਮ ਰੱਖ ਦਿੱਤਾ। ਹਾਂਜੀ ਬਹੁਤ ਮੇਰੇ ਬੇਟੀ ਨੇ ਮੇਰੇ ਨਾਂ ਨੂੰ ਰੌਸ਼ਨ ਕੀਤਾ ਹੈ। ਠੀਕ ਹੈ ਨਾ ਜੰਦੇ ਜਿਹਨਾਂ ਦੇ ਧੀ ਨੇ ਬੇਟੀ ਨੂੰ ਬੱਚਾ ਬੇੜੇ ਬਰਾਬਰ ਸਮਝਣਾ ਚਾਹੀਦਾ। ਜੇ ਬੇੜਾ ਆਪਣਾ ਕੁਝ ਨਹੀਂ ਨਾ ਰੱਖ ਬੱਚਾ ਤੇ ਦੇਖੋ ਜੇ ਮੈਂ ਨਹੀਂ ਪੜ ਸਕਿਆ ਮੇਰੇ ਬੱਚੇ ਮੇਰਾ ਨਾਂ ਰੌਸ਼ਨ ਕਰਨਗੇ। ਲੱਗਦਾ ਨਹੀਂ ਜਿਹੜਾ ਬੰਦਾ ਆਪ ਨਹੀਂ ਪੜਿਆ ਉਹ ਆਪਣੇ ਬੱਚੇ ਨੂੰ ਜ਼ਰੂਰ ਪੜਾਉਗਾ। ਆਪੜ ਬਣਾ ਚਾਹ ਹਾਂਜੀ ਪੜਨਾ ਚਾਹੀਦਾ ਹੈ। ਮੈਂ ਤੁਜਿੰਦਰ ਕੌਰ ਪ੍ਰਿੰਸੀਪਲ ਸਰਕਾਰੀ ਕન્યા ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ ਅੱਜ ਮੈਂ ਜਾਣਦੀ ਹਾਂ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ ਬਿਨਾ ਮਿਹਨਤ ਸਫਲਤਾ ਦਾ ਸਵਾਦ ਚੱਖਿਆ ਨਹੀਂ ਜਾ ਸਕਦਾ ਇਸੇ ਗੱਲ ਦੀ ਮਿਸਾਲ ਅੱਜ ਮੇਰੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਸਾਬਤ ਕੀਤੀ ਆ ਮੇਰੇ ਲਈ ਮੇਰੇ ਸਮੂਹ ਸਟਾਫ ਲਈ ਅਤੇ प्यारे विद्यार्थियों ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੇ ਹੀ ਮਾਣ ਵਾਲੀ ਗੱਲ ਆ ਸਾਡੇ ਸਕੂਲ ਲਈ ਵੀ ਬੜੇ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ ਜਿਸ ਨੇ 594 ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ 7ਵਾਂ ਰੈਂਕ ਹਾਸਲ ਕੀਤਾ ਅਤੇ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ ਤੇ ਆਈ ਹੈ ਇਸੇ ਤਰ੍ਹਾਂ 8ਵੀਂ ਜਮਾਤ ਦੂਸਰੀ ਬੱਚੇ ਤੇ ਹਾਂ ਦੂਸਰੀ ਬੱਚੀ ਸਾਡੀ ਮੰਨਤ ਜਿਸ ਨੇ 588 ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ 13ਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ ਇਹਦਾ ਸਾਰਾ ਸ਼ਰੇ ਮੈਂ ਆਪਣੇ ਸਮੂਹ ਸਟਾਫ ਨੂੰ ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਆ ਜਿਨ੍ਹਾਂ ਦੀ ਆਣਖ ਮਿਹਨਤ صدਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ 4 ਸਾਲਾਂ ਤੋਂ ਸਾਡੇ ਸਕੂਲ ਦਾ ਰਿਕਾਰਡ ਆ ਕਿ ਹਰ ਸਾਲ ਬੋਰਡ ਦੀ ਕਿਸੇ ਨਾ ਕਿਸੇ ਕਲਾਸ ਦੀ ਮੈਰਿਟ ਆਉਂਦੀ ਆ ਇਸ ਸਾਲ ਵੀ ਸਾਡੇ ਸਕੂਲ ਦੀ ਇਹ ਮੈਰਿਟ ਆ ਇੱਥੇ ਮੈਂ ਪਰਮਾਤਮਾ ਦਾ ਵੀ ਲੱਖ ਸ਼ੁਕਰ ਕਰਾਂਗੀ ਤੇ ਬੱਚਿਆਂ ਨੂੰ ਬੱਚਿਆਂ ਦੇ ਮਾਤਾ ਪਿਤਾ ਨੂੰ ਆਪਣੇ ਪੂਰੇ ਸਮੂਹ ਸਟਾਫ ਨੂੰ ਲੱਖ ਲੱਖ ਵਧਾਈ ਦਿੰਦੀ ਆ ਧੰਨਵਾਦ ਮੈਮ ਪਿਛਲੀ ਵਾਰ ਵੀ ਬੇਟੀਆਂ ਜਿਹੜੀਆਂ ਅੱਗੇ ਲੰਗੀਆਂ ਸੀ ਜਿਹੜੀਆਂ ਬੇਟੀਆਂ ਪੋਜੀਸ਼ਨ ਲੈ ਗਈਆਂ ਸੀ ਤਾਂ ਕਿਤਾਬ ਜੀ ਬੱਚੇ ਰਹੰਭੇ ਹਨ ਹਾਂ ਸਰ ਇਹ ਬੱਚੇ ਜਿਹੜੇ ਆ ਇਹ ਆਲ ਰਾਊਂਡਰ ਬੱਚੇ ਹੁੰਦੇ ਆ ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਮੇਰੀ ਬੱਚੀ ਜਿਹੜੀ ਰੋਸ਼ਨੀ ਆ ਨਾ ਇਹਦੀ ਲਿਖਾਈ ਸਰ ਬਹੁਤ ਹੀ ਸੋਹਣੀ ਆ ਮੈਨੂੰ ਬਹੁਤ ਸਾਰੇ ਸਕੂਲਾਂ ਤੋਂ ਵੀ ਪਤਾ ਲੱਗਦਾ ਬਾਹਰ ਦੇ ਟੀਚਰ ਵੀ ਇਸ ਦੀ ਜਿਹੜੀ ਤਾਰੀਫ ਕਰਦੇ ਸੀਗੇ ਤੇ ਕਹਿੰਦੇ ਆ ਨਾ ਜਿਸ ਤਰ੍ਹਾਂ ਕਿ ਫਸਟ ਅਪੀਅਰੈਂਸ ਜਿਹੜੀ ਹੁੰਦੀ ਆ ਬੰਦੇ ਦੀ ਸਟੇਟਮੈਂਟ ਤੋਂ ਪਤਾ ਲੱਗਦੀ ਆ ਪੜਿਆ ਤੇ ਬਾਅਦ ਵਿੱਚ ਜਾਂਦਾ ਤੇ ਇਸ ਬੱਚੇ ਦੀ ਲਿਖਾਈ ਸਾਰ ਇੰਨੀ ਸੁੰਦਰ ਆ ਇਸ ਬੱਚੀ ਨੂੰ ਮੇਰੇ ਪੰਜਾਬੀ ਟੀਚਰਾਂ ਨੇ ਹਿੰਦੀ ਟੀਚਰਾਂ ਨੇ ਅਤੇ ਅੰਗਰੇਜ਼ੀ ਵਿਸ਼ੇ ਦੇ ਟੀਚਰਾਂ ਨੇ ਬਹੁਤ ਹੀ ਤਰਾਸ਼ਿਆ ਵਾ 6ਵੀਂ ਜਮਾਤ ਤੋਂ ਲੈ ਕੇ ਤੇ ਅੱਜ ਉਹਨਾਂ ਦੀ ਇਹ ਜਿਹੜੀ ਮਿਹਨਤ ਆ ਉਹਨਾਂ ਨੇ ਸਫਲਤਾ ਦਾ ਰੰਗ ਹਾਸਲ ਕੀਤਾ ਵਾ